ਨਾ ਤੇਰੀਆਂ ਸਹੇਲੀਆਂ, ਨਾ ਤੇਰੀ ਭੈਣ, ਨਾ ਤੇਰਾ ਜੀਜਾ।
ਦਲਜੀਤ ਭਾਜੀ ਦਾ ਲੁਧਿਆਣੇ ਸ਼ੋਅ ਹੋ ਰਿਹਾ ਹੈ, ਤੁਸੀਂ ਜਾਣਾ ਚਾਹੁੰਦੇ ਸੀ?
ਹਾਂਜੀ, ਪਰ ਜਾ ਨਹੀਂ ਪਾਏ ਆਪਾਂ ਕਿਉਂਕਿ ਟਿਕਟਸ ਸੋਲਡ ਆਊਟ ਹੋ ਗਈਆਂ ਸੀਗੀਆਂ। ਇਸ ਕਰਕੇ ਆਪਾਂ ਇੱਥੇ ਹੀ ਲੁਧਿਆਣਾ ਬਣਾ ਲਿਆ ਆਪਣਾ।
ਤਾਂ ਕਿਵੇਂ ਦੇਖਦੇ ਹੋ, ਜੇ ਲੁਧਿਆਣੇ ਜਾਂਦੇ ਉੱਥੇ ਜ਼ਿਆਦਾ ਮਜ਼ਾ ਆਉਣਾ ਸੀ ਜਾਂ ਇੱਥੇ ਅੰਮ੍ਰਿਤਸਰ ਦੇ?
ਇੱਥੇ ਜ਼ਿਆਦਾ ਮਜ਼ਾ ਆਇਆ।
ਸਾਨੂੰ ਇੱਥੇ ਜ਼ਿਆਦਾ ਮਜ਼ਾ ਆਇਆ। ਉੱਥੇ ਵੀ ਆਣਾ ਸੀਗਾ, ਪਰ ਇੱਥੇ ਅਸੀਂ ਕਾਫੀ ਇੰਜੋਏ ਕਰ ਲਿਆ ਵਾ।
ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ।
ਦਲਜੀਤ ਭਾਈ ਦੇ ਫੈਨ ਜ਼ਿਆਦਾ ਨੇ ਤੇ ਲੁਧਿਆਣੇ ਦੀ ਜਿੱਥੇ ਵੀ ਪ੍ਰੋਗਰਾਮ ਉੱਥੇ ਪੂਰੇ ਨਹੀਂ ਆ ਪਾ ਰਹੇ ਕਿਤੇ ਵੀ, ਨਾ ਚੰਡੀਗੜ੍ਹ ਨਾ ਲੁਧਿਆਣਾ।
ਹੋ ਕੇ ਜਜ਼ਬਾਤੀ ਭਾਵੇਂ ਹਾਰ ਜਾਈਦਾ ਹੈ, ਜਿੱਤੇ ਨਹੀਂ ਉਹ ਕਰਕੇ ਚਲਾਕੀ ਕਿਸੇ ਨਾਲ।
ਭਾਜੀ ਨੂੰ ਕਹਿਣਾ ਚਾਹੁੰਦੇ ਕਿ ਅੰਮ੍ਰਿਤਸਰ ਵੀ ਜ਼ਰੂਰ ਆਓ ਜੀ, ਅੰਮ੍ਰਿਤਸਰ ਦੇ ਵਿੱਚ ਵੀ ਤੁਹਾਡੇ ਬਹੁਤ ਫੈਨ ਨੇ।
ਅੰਮ੍ਰਿਤਸਰ ਸਾਰਾ ਹੀ ਉਹਨਾਂ ਦਾ ਫੈਨ ਹੈ ਜੀ। ਆਓ ਦਲਜੀਤ ਭਾਜੀ ਅਸੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਦਲਜੀਤ ਦੋਸਾਂਝ ਦੇ ਚਾਹਣ ਵਾਲੇ ਦੇਸਾਂ ਵਿਦੇਸਾਂ ਦੇ ਵਿੱਚ ਵੀ ਬਹੁਤ ਨੇ। ਜਿੱਥੇ ਬਾਲੀਵੁੱਡ ਸਟਾਰ ਉਹਨਾਂ ਦੇ ਫੈਨ ਨੇ, ਉੱਥੇ ਪੰਜਾਬੀ ਵੀ ਉਹਨਾਂ ਦੇ ਬਹੁਤ ਵੱਡੇ ਫੈਨ ਨੇ। ਤਾਂ ਅੱਜ ਲੁਧਿਆਣੇ ਦੇ ਵਿੱਚ ਦਲਜੀਤ ਭਾਜੀ ਦਾ ਲਾਈਵ ਸ਼ੋਅ ਚੱਲ ਰਿਹਾ, ਪਰ ਅੰਮ੍ਰਿਤਸਰੀਏ ਜਿਹੜੇ ਨੇ ਦਲਜੀਤ ਭਾਜੀ ਨੂੰ ਇੱਥੇ ਹੀ ਮਿਸ ਕਰ ਰਹੇ ਨੇ। ਨਵੇਂ ਸਾਲ ਦੀ ਆਮਦ ਨੂੰ ਲੈ ਕੇ, 2025 ਦੀ ਆਮਦ ਨੂੰ ਲੈ ਕੇ ਜਿਹੜੇ ਅੰਮ੍ਰਿਤਸਰੀਏ ਨੇ ਦਲਜੀਤ ਭਾਜੀ ਦੇ ਨਾਂ ਤੇ ਹੀ ਇੱਥੇ ਨੱਚ ਰਹੇ ਨੇ, ਟੱਪ ਰਹੇ ਨੇ। ਤਾਂ ਬਹੁਤ ਸਾਰੇ ਸੀ ਜਿਹੜੇ ਲੁਧਿਆਣੇ ਜਾਣਾ ਚਾਹੁੰਦੇ ਸੀ, ਨਹੀਂ ਜਾ ਪਾਏ, ਪਰ ਅੱਜ ਦਲਜੀਤ ਭਾਜੀ ਦੇ ਜਿਹੜੇ ਫੈਨ ਨੇ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਰਹੇ ਹੋ, ਇਹ ਸਾਰੇ ਦਲਜੀਤ ਭਾਜੀ ਦੇ ਫੈਨ ਨੇ। ਗੱਲਬਾਤ ਕਰਦੇ ਆ ਕਿ ਅੰਮ੍ਰਿਤਸਰ ਦੇ ਵਿੱਚ ਦਲਜੀਤ ਭਾਜੀ ਨੂੰ ਚਾਹਣ ਵਾਲੇ ਕਿੰਨੇ ਨੇ, ਕਿਉਂਕਿ ਜਿੱਥੇ ਦੇਸਾਂ ਵਿਦੇਸਾਂ 'ਚ ਹੀ ਦਲਜੀਤ ਭਾਜੀ ਦੇ ਬਹੁਤ ਵੱਡੇ ਵੱਡੇ ਫੈਨ ਨੇ, ਬਾਲੀਵੁੱਡ ਵਾਲੇ ਵੀ ਫੈਨ ਨੇ, ਹਾਲੀਵੁੱਡ ਵਾਲੇ ਵੀ ਫੈਨ ਨੇ, ਤਾਂ ਪੰਜਾਬੀ ਮੁੰਡੇ ਨੇ ਪੂਰੀ ਦੁਨੀਆ ਦੇ ਵਿੱਚ ਹੀ ਨਾਮ ਬਣਾਇਆ ਹੋਇਆ ਹੈ। ਤੇ ਉੱਥੇ ਹੀ ਅੱਜ ਲੁਧਿਆਣੇ ਦੇ ਵਿੱਚ ਦਲਜੀਤ ਭਾਜੀ ਦਾ ਸ਼ੋਅ ਹੋ ਰਿਹਾ ਹੈ ਤੇ ਬਹੁਤ ਸਾਰੇ ਅੰਮ੍ਰਿਤਸਰੀਏ ਵੀ ਦਲਜੀਤ ਭਾਜੀ ਨੂੰ ਅੰਮ੍ਰਿਤਸਰ ਦੇ ਵਿੱਚ ਹੀ ਮਿਸ ਕਰਦੇ ਹੋਏ ਨਜ਼ਰ ਆ ਰਹੇ ਨੇ। ਨਵੇਂ ਸਾਲ ਦੀ ਆਮਦ ਹੈ ਤਾਂ ਦਲਜੀਤ ਭਾਜੀ ਨੇ ਲੁਧਿਆਣੇ ਵਾਲਿਆਂ ਨੂੰ ਤਾਂ ਵੱਡਾ ਤੋਹਫਾ ਦਿੱਤਾ ਹੈ, ਲੁਧਿਆਣੇ ਪਹੁੰਚੇ ਨੇ। ਤਾਂ ਇੱਥੇ ਵੀ ਅੰਮ੍ਰਿਤਸਰ ਦੇ ਵਿੱਚ ਵੀ ਦਲਜੀਤ ਭਾਜੀ ਦੇ ਫੈਨ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਮੈਮ, ਨਾਮ ਕੀ ਹੈ ਤੁਹਾਡਾ?
ਅਰਲੀਨ।
ਮੈਮ, ਦਲਜੀਤ ਭਾਜੀ ਦਾ ਲੁਧਿਆਣੇ ਸ਼ੋਅ ਹੋ ਰਿਹਾ ਹੈ, ਤੁਸੀਂ ਜਾਣਾ ਚਾਹੁੰਦੇ ਸੀ?
ਹਾਂਜੀ, ਪਰ ਜਾ ਨਹੀਂ ਪਾਏ ਆਪਾਂ ਕਿਉਂਕਿ ਟਿਕਟਸ ਸੋਲਡ ਆਊਟ ਹੋ ਗਈਆਂ ਸੀਗੀਆਂ। ਇਸ ਕਰਕੇ ਆਪਾਂ ਇੱਥੇ ਹੀ ਲੁਧਿਆਣਾ ਬਣਾ ਲਿਆ ਆਪਣਾ, ਇੱਥੇ ਹੀ ਆਪਾਂ ਮਤਲਬ ਕਿ ਫਨ ਕਰ ਲਿਆ।
ਤੁਹਾਨੂੰ ਕਿੰਨੀ ਕੁ ਉਮੀਦ ਸੀ ਕਿ ਲੁਧਿਆਣੇ ਜਾਵਾਂਗੇ, ਦਲਜੀਤ ਭਾਜੀ ਨੂੰ ਲਾਈਵ ਸਟੇਜ ਤੇ ਦੇਖ ਪਾਵਾਂਗੇ?
ਉਹਦਾ ਬਹੁਤ ਮਨ ਸੀਗਾ, ਬਟ ਹੁਣ ਨਹੀਂ ਕਰ ਸਕੇ, ਪਰ ਇੱਥੇ ਹੀ ਬਹੁਤ ਮਜ਼ਾ ਆਇਆ ਤੇ ਆਪਾਂ ਇੱਥੇ ਹੀ ਇੰਨਾ ਜ਼ਿਆਦਾ ਮਤਲਬ ਕਿ ਮਜ਼ਾ ਕੀਤਾ, ਰਜੰਟਾ ਆਏ ਆਪਾਂ।
ਨਵਾਂ ਸਾਲ ਦੇ ਵਿੱਚ ਥੋੜਾ ਹੀ ਸਮਾਂ ਰਹਿ ਗਿਆ। ਨਵਾਂ ਸਾਲ ਯਾਨੀ 2024 ਨੂੰ ਅਸੀਂ ਅਲਵਿਦਾ ਕਹਿ ਦੇਣਾ ਤੇ 2025 ਨੂੰ ਅਸੀਂ ਜੀ ਆਇਆਂ ਨੂੰ ਕਹਿਣਾ ਹੈ। ਤਾਂ ਕਿਵੇਂ ਦੇਖਦੇ ਹੋ, ਜੇ ਲੁਧਿਆਣੇ ਜਾਂਦੇ ਉੱਥੇ ਜ਼ਿਆਦਾ ਮਜ਼ਾ ਆਉਣਾ ਸੀ ਜਾਂ ਇੱਥੇ ਅੰਮ੍ਰਿਤਸਰ ਦੇ?
ਇੱਥੇ ਜ਼ਿਆਦਾ ਮਜ਼ਾ ਆਇਆ।
ਸਾਨੂੰ ਇੱਥੇ ਜ਼ਿਆਦਾ ਮਜ਼ਾ ਆਇਆ। ਉੱਥੇ ਵੀ ਆਣਾ ਸੀਗਾ, ਪਰ ਇੱਥੇ ਅਸੀਂ ਕਾਫੀ ਇੰਜੋਏ ਕਰ ਲਿਆ ਵਾ।
ਦਲਜੀਤ ਭਾਜੀ ਨੂੰ ਮਿਸ ਕਰ ਰਹੇ ਹੋ ਤੁਸੀਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਸ ਕਰ ਰਿਹਾ ਸੀ ਉਹਨਾਂ ਨੂੰ।
ਅਗਰ ਉਹ ਹੁੰਦੇ ਤਾਂ ਅਸੀਂ ਜ਼ਿਆਦਾ ਇੰਜੋਏ ਕਰ ਲੈਣਾ ਸੀਗਾ।
ਤਮੰਨਾ ਸੀ ਦਿਲ ਦੇ ਵਿੱਚ ਕਿ ਅਸੀਂ ਲੁਧਿਆਣੇ ਜਾਈਏ, ਦਲਜੀਤ ਭਾਜੀ ਦਾ ਸ਼ੋਅ ਜਿਹੜਾ ਲੁਧਿਆਣੇ ਦੇ।
ਬਿਲਕੁਲ ਬਿਲਕੁਲ, ਉਮੀਦ ਸੀ ਕਿ ਸਾਨੂੰ ਕਿ ਟਿਕਟਸ ਮਿਲਣਗੀਆਂ, ਬਟ ਨਹੀਂ ਮਿਲਿਆ, ਪਰ ਅਸੀਂ ਜੱਟਾ ਚ ਆ ਕੇ ਇੰਜੋਏ ਕਰ ਲਿਆ।
ਇੱਥੇ ਪੂਰੀ ਫੈਮਿਲੀ ਨਾਲ ਆਏ ਹੁਣ?
ਹਾਂਜੀ, ਪੂਰੀ ਫੈਮਿਲੀ ਦੇ ਨਾਲ ਆਏ ਹਾਂ ਜੀ।
ਤਾਂ ਜ਼ਰੂਰ ਜੀ, ਇਹ ਲੁਧਿਆਣੇ ਵਾਲੇ ਦਲਜੀਤ ਭਾਜੀ ਦਾ ਲੁਧਿਆਣੇ ਅੱਜ ਲਾਈਵ ਸ਼ੋਅ ਹੈ, ਪਰ ਇੱਥੇ ਅੰਮ੍ਰਿਤਸਰ ਦੇ ਵਿੱਚ ਹੀ ਦਲਜੀਤ ਭਾਜੀ ਨੂੰ ਮਿਸ ਕੀਤਾ ਜਾ ਰਿਹਾ ਹੈ। ਤਾਂ ਇਹ ਸਾਰੇ ਦਲਜੀਤ ਭਾਜੀ ਦੇ ਫੈਨ ਨੇ। ਤਾਂ ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਵਿੱਕੀ ਹੈ ਜੀ।
ਜਨਾਬ, ਤੁਸੀਂ ਵੀ ਦਲਜੀਤ ਭਾਜੀ ਨੂੰ ਮਿਸ ਕਰ ਰਹੇ ਹੋ?
ਬਿਲਕੁਲ ਬਿਲਕੁਲ ਜੀ, ਬਹੁਤ ਮਿਸ ਕਰ ਰਹੇ ਆ ਜੀ।
ਸੋਚਿਆ ਸੀ ਲੁਧਿਆਣੇ ਜਾਣ ਬਾਰੇ?
ਪਲਾਨ ਤੇ ਹੈਗਾ ਸੀਗਾ, ਸੋ ਟਿਕਟਸ ਕਰਕੇ ਨਹੀਂ ਜਾ ਸਕੇ, ਪਰ ਆਪਾਂ ਇੱਥੇ ਹੀ ਇੰਜੋਏ ਕਰ ਰਹੇ ਹਾਂ ਪੂਰਾ ਪੂਰਾ। ਰਜੈਂਟਾ ਬਾਈਪਾਸ ਤੇ ਆਏ ਆ, ਇਹਨਾਂ ਨੇ ਪੂਰਾ ਬਹੁਤ ਵਧੀਆ ਆਰਗੇਨਾਈਜ਼ ਕੀਤਾ ਆ ਨਿਊ ਇਅਰ ਦਾ, ਸਾਰਾ ਅੰਦਰ ਬਹੁਤ ਵਧੀਆ ਕੀਤਾ ਆ।
ਦਲਜੀਤ ਭਾਜੀ ਦੇ ਗੀਤ ਇੱਥੇ ਵੀ ਲਾ ਰਹੇ ਹੋ, ਨੱਚ ਰਹੇ ਹੋ?
ਬਿਲਕੁਲ ਬਿਲਕੁਲ ਭਾਈ, ਪੂਰੇ ਦਲਜੀਤ ਦਾ ਭਾਜੀ ਦੇ ਗਾਣੇ ਚੱਲ ਰਹੇ ਨੇ ਅੰਦਰ।
ਫਿਰ ਉਹ ਬੋਲ ਦੋ ਜਿਹੜਾ ਦਲਜੀਤ ਭਾਜੀ ਆਂਦੇ ਨੇ, ਪੰਜਾਬੀ ਆ ਗਏ।
ਪੰਜਾਬੀ ਆ ਗਏ।
ਪੰਜਾਬੀ ਆ ਗਏ ਓਏ।
ਭਾਜੀ।
ਪੰਜਾਬੀ ਆ ਗਏ ਓਏ।
ਪੰਜਾਬੀ ਆ ਗਏ ਓਏ।
ਇਸ ਲਈ ਜੀ ਦਲਜੀਤ ਭਾਜੀ ਦੀ ਫੈਨ ਫੋਲੋਇੰਗ ਇੰਨੀ ਆ ਕਿ ਪੰਜਾਬੀ ਆ ਗਏ ਹੋਏ ਤਾਂ ਫੇਮਸ ਹੋ ਗਿਆ ਉਹਨਾਂ ਦੇ ਨਾਲ ਹੀ। ਜਿੱਥੇ ਵੀ ਜਾਂਦੇ ਨੇ ਦਲਜੀਤ ਭਾਜੀ, ਦੇਸਾਂ ਵਿਦੇਸਾਂ 'ਚ ਹੀ ਉਹਨਾਂ ਦੇ ਚਰਚੇ ਨੇ, ਉਹਨਾਂ ਦੇ ਚਾਹਣ ਵਾਲੇ ਬਹੁਤ ਨੇ, ਪਰ ਜਿਹੜੇ ਪੰਜਾਬ ਵਿੱਚ ਉਹਨਾਂ ਦੇ ਵਾਸਤੇ ਫੈਨ ਨੇ, ਉਹ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਫੈਨ ਆ, ਉਹਨਾਂ ਨੂੰ ਮਿਸ ਕਰ ਰਹੇ ਨੇ। ਲੁਧਿਆਣੇ ਦੇ ਵਿੱਚ ਜਾਣਾ ਚਾਹੁੰਦੇ ਸੀ ਅੰਮ੍ਰਿਤਸਰੀਏ, ਪਰ ਜਾ ਨਹੀਂ ਪਾਏ। ਨਾਮ ਕੀ ਹੈ ਬਾਈ ਤੁਹਾਡਾ?
ਅਮਿਤ ਵਰਮਾ।
ਅਮੀ ਜੀ, ਤੁਸੀਂ ਵੀ ਲੁਧਿਆਣਾ ਜਾਣਾ ਚਾਹੁੰਦੇ ਸੀ?
ਬਿਲਕੁਲ ਜਾਣਾ ਚਾਹੁੰਦੇ ਸੀ, ਬਟ ਇਹ ਨਿਊ ਇਅਰ ਕਰਕੇ ਸਾਡਾ ਇਹ ਹੈ ਕਿ ਫੈਮਿਲੀ ਨਾਲ, ਉੱਥੇ ਫੈਮਿਲੀ ਨਾਲ ਬੜਾ ਔਖਾ ਜੀ, ਬਹੁਤ ਰਸ਼ ਹੈ। ਦਿਲਜੀਤ ਭਾਈ ਦੇ ਫੈਨ ਜ਼ਿਆਦਾ ਨੇ ਤੇ ਲੁਧਿਆਣੇ ਦੀ ਜਿੱਥੇ ਵੀ ਪ੍ਰੋਗਰਾਮ ਉੱਥੇ ਪੂਰੇ ਨਹੀਂ ਆ ਪਾ ਰਹੇ ਕਿਤੇ ਵੀ, ਨਾ ਚੰਡੀਗੜ੍ਹ ਨਾ ਲੁਧਿਆਣਾ। ਇਸ ਲਈ ਜਦੋਂ ਨੈਕਸਟ ਕੋਈ ਪ੍ਰੋਗਰਾਮ ਹੈ, ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਉੱਥੇ ਪਹੁੰਚਣ ਦੀ। ਬਟ ਇਸ ਵਾਰੀ ਸਾਡਾ ਮੂਡ ਤੇ ਹੈਗਾ ਸੀ ਜਾਣ ਦਾ, ਬਟ ਨਿਊ ਇਅਰ ਦਾ ਅਸੀਂ ਫੈਮਿਲੀ ਨਾਲ ਹੀ ਸਟਾਰਟ ਕਰਦੇ ਹਾਂ, ਹਮੇਸ਼ਾ ਫੈਮਿਲੀ ਨਾਲ ਹੀ ਸਟਾਰਟ ਕਰਨਾ ਚਾਹੁੰਦੇ ਹਾਂ।
ਦਲਜੀਤ ਭਾਜੀ ਨੂੰ ਕਹਿਣਾ ਚਾਹੁੰਦੇ ਕਿ ਅੰਮ੍ਰਿਤਸਰ ਵੀ ਜ਼ਰੂਰ ਆਓ ਜੀ, ਅੰਮ੍ਰਿਤਸਰ ਦੇ ਵਿੱਚ ਵੀ ਤੁਹਾਡੇ ਬਹੁਤ ਫੈਨ ਨੇ।
ਅੰਮ੍ਰਿਤਸਰ ਸਾਰਾ ਹੀ ਉਹਨਾਂ ਦਾ ਫੈਨ ਹੈ ਜੀ। ਆਓ ਦਲਜੀਤ ਭਾਜੀ, ਅਸੀਂ ਸਾਰੇ ਜਣੇ ਇੱਥੇ ਵੇਖਾਂਗੇ, ਆਪਣੀ ਸਿਟੀ 'ਚ ਸਾਡਾ ਜ਼ਿਆਦਾ ਮਜ਼ਾ ਤੇ ਅੰਮ੍ਰਿਤਸਰ ਤੇ ਵੈਸੇ ਹੀ ਪੰਜਾਬ ਦਾ ਦਿਲ ਹੈ ਜੀ, ਇੱਥੇ ਆਉਣਾ ਬਹੁਤ ਜ਼ਰੂਰੀ ਹੈ ਜੀ ਜੇ ਪੰਜਾਬ 'ਚ ਆਉਣਾ ਤੇ।
ਜੀ ਮੈਮ, ਦਲਜੀਤ ਭਾਜੀ ਨੂੰ ਕੋਈ ਸੁਨੇਹਾ ਲਾਉਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਨਾਲ?
ਬਸ ਅੰਮ੍ਰਿਤਸਰ ਜਲਦੀ ਤੋਂ ਜਲਦੀ ਆਪਣਾ ਸ਼ੋਅ ਕਰਨ ਤਾਂ ਜੋ ਅਸੀਂ ਵੀ ਸਾਰੇ ਉਹਨਾਂ ਨੂੰ ਲਾਈਵ ਦੇਖ ਸਕੀਏ।
ਤਾਂ ਜ਼ਰੂਰ ਜੀ, ਦਲਜੀਤ ਭਾਜੀ ਵਾਸਤੇ ਅੰਮ੍ਰਿਤਸਰੀਏ ਵੀ ਇੰਤਜ਼ਾਰ ਦੇ ਵਿੱਚ ਨੇ। ਤਾਂ ਦਲਜੀਤ ਭਾਜੀ ਨੂੰ ਸੁਨੇਹਾ ਭੇਜ ਰਹੇ ਨੇ ਕਿ ਦਲਜੀਤ ਭਾਜੀ, ਤੁਸੀਂ ਅੰਮ੍ਰਿਤਸਰ ਦੇ ਵਿੱਚ ਵੀ ਆਓ, ਤੁਹਾਡੇ ਬਹੁਤ ਫੈਨ ਨੇ, ਤੁਹਾਡੇ ਚਾਹਣ ਵਾਲੇ ਨੇ। ਜਿੱਥੇ ਤੁਹਾਡੇ ਵਿਦੇਸ਼ਾਂ ਦੇ ਵਿੱਚ ਆਉਣ ਵਾਲੇ ਨੇ, ਅੱਜ ਲੁਧਿਆਣੇ ਦੇ ਵਿੱਚ ਬਹੁਤ ਸਾਰੇ ਫੈਨ ਪਹੁੰਚੇ ਹੋਏ ਨੇ। ਤਾਂ ਇੱਥੇ ਅੰਮ੍ਰਿਤਸਰੀਏ ਜਿਹੜੇ ਜਾਣਾ ਚਾਹੁੰਦੇ ਸੀ, ਨਹੀਂ ਜਾ ਪਾਏ, ਉਹ ਅੱਜ ਵੀ ਦਲਜੀਤ ਭਾਜੀ ਨੂੰ ਇੱਥੇ ਮਿਸ ਕਰ ਰਹੇ ਨੇ। ਤਾਂ ਸਾਡੀ ਵੀ ਅਪੀਲ ਹੈ ਦਲਜੀਤ ਭਾਜੀ ਨੂੰ ਕਿ ਜ਼ਰੂਰ ਅੰਮ੍ਰਿਤਸਰੀਆਂ ਵਾਸਤੇ ਅੰਮ੍ਰਿਤਸਰ ਦੇ ਵਿੱਚ ਲਾਈਵ ਸ਼ੋਅ ਰੱਖਦੇ ਨੇ, ਕਿਉਂਕਿ ਇੱਥੇ ਵੀ ਤੁਹਾਡੀ ਫੈਨ ਫੋਲੋਇੰਗ ਬਹੁਤ ਹੈ। ਤਾਂ ਅੱਜ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਅੰਮ੍ਰਿਤਸਰੀਏ ਜਿਹੜੇ ਨੇ ਇੰਤਜ਼ਾਰ ਦੇ ਵਿੱਚ ਸੀ ਕਿ ਅਸੀਂ ਲੁਧਿਆਣੇ ਜਾਈਏ, ਪਰ ਵਜ੍ਹਾ ਸੀ ਦੂਰ ਸੀ ਲੁਧਿਆਣਾ, ਤਾਂ ਨਹੀਂ ਜਾ ਪਾਏ, ਪਰ ਮਿਸ ਕਰ ਰਹੇ ਨੇ ਅੱਜ ਵੀ ਅੰਮ੍ਰਿਤਸਰੀਏ। ਤਾਂ ਜੇ ਅੰਮ੍ਰਿਤਸਰ ਦੇ ਵਿੱਚ ਵੀ ਦਲਜੀਤ ਭਾਜੀ ਦਾ ਸ਼ੋਅ ਹੁੰਦਾ ਤਾਂ ਇੰਨਾ ਹੀ ਪਿਆਰ ਮਿਲੇਗਾ ਜਿੰਨਾ ਕਿ ਉਹਨਾਂ ਨੂੰ ਲੁਧਿਆਣੇ ਦੇ ਵਿੱਚ ਮਿਲ ਰਿਹਾ ਜਾਂ ਦੇਸਾਂ ਵਿਦੇਸਾਂ ਦੇ ਵਿੱਚ ਮਿਲ ਰਿਹਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ on air ਚੈਨਲ ਦੇ ਨਾਲ।